ਇਹ ਗੁਪਤ ਦਾਨ ਥੋੜਾ ਕੀਤਾ ਭਾਈ। ਜਦੋਂ ਚੋਣ ਕਮਿਸ਼ਨ ਲਿਖ ਰਿਹਾ ਚਿੱਠੀ ਤਾਂ ਫਿਰ ਖੁੱਲ੍ਹ ਕੇ ਆ ਕੇ ਲਿਖ।
ਹੂੰ। ਜੀ।
ਤੂੰ ਪੰਜਾਬ ਦਾ ਗ੍ਰਹਿ ਮੰਤਰੀ ਵੀ ਰਿਹਾ, ਤੂੰ ਪੰਜਾਬ ਦਾ ਉਪ ਮੁੱਖ ਮੰਤਰੀ ਵੀ ਰਿਹਾ, ਤੇ ਗਾਹਾਂ ਨੂੰ ਤੂੰ ਫਿਰ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਣਾ।
ਹੂੰ। ਹੂੰ।
ਸੋ ਇਸ ਲਈ ਸਾਹਮਣੇ ਆ ਕੇ ਲਿਖੋ ਫਿਰ ਜੇ ਲਿਖਣੀ ਹੈ।
ਜੀ।
ਪਰ ਇਹ ਸਥਿਤੀ ਪੈਦਾ ਕਿਉਂ ਹੋਈ, ਸੋਚਣ ਦੀ ਲੋੜ ਹੈ, ਕਿਉਂਕਿ ਇੱਕ ਨਹੀਂ ਦੋ ਚਿੱਠੀਆਂ ਦਾ ਮਾਮਲਾ ਹੈ।
ਹੂੰ। ਜੀ।
ਇੱਕੋ ਤਰ੍ਹਾਂ ਦੀਆਂ ਦੋ ਚਿੱਠੀਆਂ ਅੱਜ ਸਾਹਮਣੇ ਆ।
ਹੂੰ। ਜੀ।
ਦੂਸਰੀ ਚਿੱਠੀ ਸ਼੍ਰੋਮਣੀ ਕਮੇਟੀ ਦੀ ਮੈਂਬਰ ਬੀਬੀ ਕਿਰਨਜੋਤ ਕੌਰ ਨੇ sgpc ਨੂੰ ਲਿਖੀ ਹੈ।
ਹੂੰ।
ਬੀਬੀ ਕਿਰਨਜੋਤ ਕੌਰ ਨੇ sgpc ਦੇ ਪ੍ਰਧਾਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਤੁਸੀਂ ਜਿਨ੍ਹਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਰਤਣ ਨੂੰ ਦੇ ਰਹੇ ਹੋ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਏ ਹੁਕਮਨਾਮੇ ਨਹੀਂ ਮੰਨੇ।
ਜੀ। ਹੂੰ।
ਤੇ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨ ਰਹੇ, ਫਿਰ ਤੁਸੀਂ ਉਹਨਾਂ ਨੂੰ sgpc ਦਾ ਸਥਾਨ ਵਰਤਣ ਦੀ ਕਿਵੇਂ ਆਗਿਆ ਦੇ ਸਕਦੇ ਹੋ?
ਜੀ। ਹੂੰ।
ਇਹ ਤਾਂ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਲੋਕ ਨੇ।
ਜੀ।
ਉਹਨਾਂ ਦਾ ਆਧਾਰ ਕੀ ਸੀ ਕਿ ਇਹੀ ਲੀਡਰਸ਼ਿਪ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੀ ਸੀ, ਇਹੀ ਲੀਡਰਸ਼ਿਪ ਇਹ ਕਹਿੰਦੀ ਰਹੀ ਆ ਕਿ ਜੀ ਜੇ ਅਸੀਂ ਉਹ ਫੈਸਲੇ ਰਾਜਨੀਤਿਕ ਤੌਰ ਤੇ ਮੰਨ ਲਏ, ਜੀ ਅਸੀਂ ਜੀ 5 ਮੈਂਬਰੀ 7 ਮੈਂਬਰੀ ਕਮੇਟੀ ਰਾਹੀਂ ਭਰਤੀ ਵਾਲੀ ਪ੍ਰਕਿਰਿਆ ਕਰਾ ਲਈ, ਸਾਡੀ ਤਾਂ ਰਜਿਸਟ੍ਰੇਸ਼ਨ ਰੱਦ ਹੋ ਜੂ ਜੀ, ਸਾਡੇ ਤਾਂ ਸ਼ਿਕਾਇਤ ਹੋ ਜੂ ਜੀ ਚੋਣ ਕਮਿਸ਼ਨ ਕੋਲ, ਦੇਖੋ ਜੀ।
ਹੂੰ। ਹੂੰ। ਜੀ। ਹੂੰ। ਜੀ, ਜੀ। ਹੂੰ।
ਤਾਂ ਫਿਰ ਤੁਸੀਂ ਆਪ ਹੀ ਤਾਂ ਕਹਿੰਦੇ ਸੀ ਕਿ ਸਾਡੀ ਸ਼ਿਕਾਇਤ ਹੋ ਜੂ, ਤੇ ਇਹਦਾ ਸੁਖਜਿੰਦਰ ਰੰਧਾਵੇ ਵਰਗੇ ਤੁਸੀਂ ਉਹ ਚੇਤੇ ਕਰਾਇਆ।
ਹੂੰ। ਜੀ।